ਹੀ ਬੰਬਾਂ ਤੇ ਘੋੜੀਆਂ ਦਾ ਅਜੇ ਤੱਕ ਨਹੀਂ ਸਸਲਾ ਬੰਦ ਹੋਇਆ ਉਹ ਜੋਬ ਕਰਮ ਵੈ ਵੀਰੇ ਵੀ ਸੀਧ ਹੋਗਾ ਸਾਨੂੰ ਆਖ ਦੇ ਪਿੱਛੇ ਨਾ ਖੜਾ ਹੋਵੇ ਦੰਮਵਾਲ ਤੇ ਸਾਰੇ ਹੀ ਮੋਰ ਤੇਰੀ ਸੱਜੇ ਪਾਰਸ਼ਾ ਜੀ ਚੜਦੀ ਕਲਾ ਹੋਵੇ 13 ਫਰਵਰੀ 24 ਦੌਰੰਭ ਹੋਇਆ ਲਗਾਤਾਰ ਹੀ ਬੰਬਾਂ ਤੇ ਘੋੜੀਆਂ ਦਾ ਅਜੇ ਤੱਕ ਨਹੀਂ سلسلہ ਬੰਦ ਹੋਇਆ ਉਹ ਛੋਪਾ ਕਰਮ ਦੇ ਵੀਰੇ ਵੀ ਛੀਦ ਹੋਗਾ ਸਾਨੂੰ ਦੱਸ ਦੇ ਪਿੱਛੇ ਨਾ ਖੜਾ ਹੋਵੇ ਡੱਲੇ ਵਾਲ ਤੇ ਸਾਰੇ ਚਾਦੀ ਚੜਦੀ ਕਲਾ ਹੋਵੇ ਢੱਲੇ ਵਾਲਾ ਤੇ ਨਾਰਸੀ ਕੋਟ ਬੁੱਢਾ ਹਰਦੋ ਝੰਡੇ ਕਨੌਰੀ ਤੇ ਆਹਣ ਰੋਕੇ ਠੇਰਾ ਪੈ ਗਿਆ ਅੱਗੇ ਨਹੀਂ ਜਾਣਦੇ ਨਾ ਵੈਰੀ ਕਿੱਲ ਅਸੀਂ ਛੜਕਾਂ ਦੇ ਵਿੱਚ ਠੋਕੇ ਯੁੱਤੀਓ ਵਹਿ ਗੁਰੂ ਦਾ ਮੁੱਖੋਂ ਗੈਣ ਸੁਰਬੱਤ ਦਾ ਭਲਾ ਹੋਵੇ ਦੱਲੇ ਵਾਰ ਤੇ ਸਾਰੇ ਹੀ ਮੋਰ ਜੇ ਵੀ ਸੱਚੇ ਬਾਦਸ਼ਾਹੀ ਚੜਦੀ ਕਲਾ ਹੋਵੇ ਰਤਨ ਗੜਖਾ ਨੌਰੀ ਤੇ ਆਣ ਸ਼ੰਭੂ ਮਹੀਨੇ ਦਸਣ ਹੋਵੇ ਹੋਵੇ ਨੱਲੇ ਵਾਰਤੇ ਸਾਰੇ ਹੀ ਮੋਰ ਜੇ ਵੀ ਸੱਚੇ ਬਾਦ ਚਾਜੀ ਚੜਦੀ ਗਲਾ ਹੋਵੇ ਇੱਕ ਮਿੰਟ ਨਾ ਜੁਦਾ ਵੀ ਦਰਾ ਹੋਵੇ ਢੱਲੇ ਵਾਲ ਤੇ ਸਾਰੇ ਹੀ ਮੋਰ ਜੇ ਦੀ ਸੱਚੇ ਬਾਦਸ਼ਾਹ ਜੀ ਚੜਦੀ ਕਲਾ ਹੋਵੇ ਜਗਜੀਤ ਸਿੰਘ ਜੋ ਪੱਕਾ ਹੈ ਸਿੱਖ ਗੁਰਦਾ ਵਾਗਾਂ ਮਾਰਦਾ ਘਰਾਂ ਚੋਂ ਬੈਠਿਆਂ ਨੂੰ ਈਸ਼ ਭੌਰਾਂ ਹੋਵੇ ਦੱਲੇ ਵਾਲ ਤੇ ਸਾਰੇ ਹੀ ਮੋਰ ਚੇਰੀ ਸੱਚੇ ਪਾਤਸ਼ਾਹ ਜੀ ਚੜਵੀ ਕੜਾ ਹੋਵੇ ਸਾਰੇ ਰਣ ਕੇ ਕਰੋ ਅਰਦਾਸ ਖੜ ਕੇ ਰੱਬ ਮੋਦੀ ਦੇ ਤਾਈ ਸਮਝਾ ਦੇਵੇ ਬਾਰਾ ਮੰਗਾ ਜੋ ਸਾਡੀਆਂ ਸਾਰੀਆਂ ਨੇ ਉਹਨਾਂ ਨੂੰ ਮੰਨ ਕੇ ਘਰੇ ਕਲਾ ਦੇ ਮੈਂ 14 ਇੱਕੋ ਹੀ ਠੜਾ ਹੋਵੇ ਧੰਨੇ ਵਾਲ ਤੇ ਸਾਰੇ ਹੀ ਮੋਰ ਚੇ ਦੀ ਸੱਚੇ ਬਾਦਸ਼ਾਹ ਜੀ ਚੜਦੀ ਕਲਾ ਹੋਵੇ ਸੁਖਦੇਵ ਸਿੰਘ ਕਵੀ ਸ਼ਰਜੋ ਛੰਦ ਲਿਖਦਾ ਬਿੱਲਾ ਚੰਨ ਵੀ ਸੋਧ ਕੇ ਗਾਈ ਜਾਵੇ ਕਿਸਾਨ ਸੰਘਰਸ਼ ਕਮੇਟੀ ਜੋ ਕੋਟ ਪੁੱਟਾ ਮੁਰਵੇ ਮੁਰਮੜ ਵਿੱਚ ਸੰਘਰਸ਼ਾਂ ਦੇ ਆਈ ਜਾਵੇ